ਸਿੱਧਪੀਠ Maa Naina Devi ਪਿੰਡੀ ਸਰੂਪ ਮੰਦਿਰ ਡ੍ਰੀਮਲੈਂਡ ਹੈਬੋਵਾਲ ਕਲਾਂ Ludhiana ਸ਼ਹਿਰ ਵਿੱਚ ਛੱਬੀ ਜਨਵਰੀ ਤੇ ਤਿਰੰਗਾ ਫਹਿਰਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਲੁਧਿਆਣੇ ਸ਼ਹਿਰ ਦੀਆਂ ਨਾਮੀ ਸ਼ਖਸੀਅਤਾਂ ਪਹੁੰਚੀਆਂ ਅਤੇ ਸ਼ਹੀਦਾਂ ਦੇ ਬਲੀਦਾਨ ਬਾਰੇ ਜਾਣਕਾਰੀ ਵੀ ਦਿੱਤੀ ਗਈ।
ਅੱਜ ਦਰਬਾਰ ਸ੍ਰੀ ਸਿੱਧਪੀਠ ਨੈਣਾ ਦੇਵੀ ਦਰਬਾਰ ਦੇ ਵਿੱਚ ਛੱਬੀ ਜਨਵਰੀ ਨੂੰ ਝੰਡਾ ਲਹਿਰਾਇਆ ਗਿਆ, ਜਿਹਦੇ ਵਿੱਚ ਪੂਰੇ ਭਾਰਤ ਵਾਸੀਆਂ ਨੂੰ ਮੇਰੇ ਵੱਲੋਂ ਛੱਬੀ ਜਨਵਰੀ ਦੀਆਂ ਬਹੁਤ ਬਹੁਤ ਵਧਾਈਆਂ। ਇੱਦਾਂ ਹੀ ਮੇਰੇ ਭਾਰਤ ਦਾ ਨਾਮ ਦੁਨੀਆ ਦੇ ਕੋਨੇ-ਕੋਨੇ ਵਿੱਚ ਹੋਵੇ, ਇੱਦਾਂ ਹੀ ਅਸੀਂ ਝੰਡੇ ਲਹਿਰਾਉਂਦੇ ਰਹੀਏ ਅਤੇ ਸਾਡਾ ਦੇਸ਼ ਸਦਾ ਆਜ਼ਾਦ ਰਵੇ, ਰਾਮ ਰਾਜਿਆ ਰਵੇ।
पीठ माँ नैना देवी पिंडी स्वरूप मंदिर ड्रीम हैबोवाल कला Ludhiana, बाबा मीना शाह की अध्यक्षता में ड्रीम लैंड वेलफेयर सोसाइटी सहयोग से आज मंदिर में देश का तिरंगा लाया गया। सभी भारतवासियों को गणतंत्र दिवस की हार्दिक शुभकामनाएं। भारत में हिंदू, मुस्लिम, सिख, ईसाई सब एक हैं, सब भाई भाई हैं, सभी मिलकर खुशी मनाएं, सब पर प्रभु की कृपा हो।
ਅੱਜ ਦੇ ਸ਼ੁਭ ਦਿਹਾੜੇ ਛੱਬੀ ਜਨਵਰੀ ਗਣਤੰਤਰ ਦਿਵਸ ਦਰਬਾਰ ਬਾਬਾ ਮੀਨਾ ਸ਼ਾਹ ਜੀ ਦੇ ਸਾਰੇ ਇਕੱਠੇ ਹੋ ਕੇ ਅੱਜ ਸਾਰੇ ਉਸ ਸ਼ਹੀਦਾਂ ਨੂੰ ਨਮਨ ਕੀਤਾ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਜਿਨ੍ਹਾਂ ਨੇ ਆਜ਼ਾਦੀ ਉਪਰੰਤ ਸਾਨੂੰ ਅੱਜ ਕਨਸਟੀਟਿਊਸ਼ਨ ਜਾਂ ਡਾਕਟਰ ਬੀ ਆਰ ਅੰਬੇਦਕਰ ਜੀ ਜੋ ਸਾਡੇ ਕਨਸਟੀਟਿਊਸ਼ਨ ਦੇ ਨਿਰਮਾਤਾ ਨੇ, ਉਹਨਾਂ ਨੇ ਜਦੋਂ ਕਨਸਟੀਟਿਊਸ਼ਨ ਸਾਨੂੰ ਇੱਕ ਦੇਸ਼ ਨੂੰ ਦਿੱਤਾ, ਜੇ ਮੈਂ ਕਹੂੰਗਾ ਕਿ ਅਸਲੀ ਆਜ਼ਾਦੀ ਸਾ ਦੋ ਹਜ਼ਾਰ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਆਪਾਂ ਨੂੰ ਮਿਲੀ ਸੀ। ਤੇ ਮੈਂ ਸਾਰਿਆਂ ਨੂੰ, ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ।
ਅੱਜ ਗਣਤੰਤਰ ਦਿਵਸ ਤੇ ਅਸੀਂ ਦਰਬਾਰ ਮੀਨਾ ਸ਼ਾਹੀ ਦੇ ਡ੍ਰੀਮਲੈਂਡ ਵਿਖੇ ਇਕੱਠੇ ਹੋ ਕੇ ਅੱਜ ਝੰਡੇ ਦੀ ਰਸਮ ਕੀਤੀ ਹੈ ਤੇ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ ਪਹਿਲਾਂ ਤਾਂ ਛੱਬੀ ਜਨਵਰੀ ਦੀਆਂ ਗਣਤੰਤਰ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੂੰਗਾ। ਜਿਵੇਂ ਕਿ ਤੁਹਾਨੂੰ ਗੌਰਵ ਬੱਗਾ ਜੀ ਨੇ ਦੱਸਿਆ ਕਿ ਉੱਨੀ ਸੌ ਪੰਜਾਹ ਦੇ ਵਿੱਚ ਆਪਣਾ ਸੰਵਿਧਾਨ ਜੋ ਲਾਗੂ ਹੋਇਆ ਸੀਗਾ, ਉਦੋਂ ਤੱਕ ਆਪਣੀ ਲੜਾਈ ਸੰਤਾਲੀ ਤੱਕ ਆਪਣੀ ਅੰਗਰੇਜ਼ਾਂ ਨਾਲ ਸੀਗੀ ਤੇ ਉਦੋਂ ਬਾਅਦ ਆਪਣੇ ਦੇਸ਼ ਦੀ ਲੜਾਈ ਕਰਪਸ਼ਨ ਨਾਲ ਹੈ, ਜਿਸ ਦੇ ਵਿੱਚ ਸਾਡੀ ਸਰਕਾਰ ਆਮ ਆਦਮੀ ਪਾਰਟੀ ਦੀ, ਆਪਣੇ ਕੇਜਰੀਵਾਲ ਜੀ ਦੇ ਸਰਦਾਰ ਭਗਵੰਤ ਸਿੰਘ ਮਾਨ ਜੀ ਲੱਗੇ ਹੋਏ ਨੇ ਕਰਪਸ਼ਨ ਦੇ ਖਿਲਾਫ, ਤੇ ਆਪਾਂ ਨੂੰ ਸਭ ਨੂੰ ਰਲ ਮਿਲ ਕੇ ਸਾਥ ਦੇਣਾ ਚਾਹੀਦਾ ਤੇ ਕਰਪਸ਼ਨ ਨੂੰ ਇਸ ਦੇਸ਼ ਚੋਂ ਖਤਮ ਕਰੀਏ। ਜੈ ਹਿੰਦ, ਜੈ ਭਾਰਤ।
Ludhiana Live ਲਈ ਸੰਜੇ ਸੇਤੀਆ ਦੀ ਰਿਪੋਰਟ।